ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਿੱਖ ਕੌਮ ਦੇ ਮਹਾਨ ਜਰਨੈਲ, ਅਣਥੱਕ ਯੋਧੇ sardar jassa singh ramgarhia ਜੀ ਦਾ ਤਿੰਨ ਸੌ ਦੋਵਾਂ ਜਨਮ ਦਿਹਾੜਾ Ramgarhia Sikh Society of America ਦੇ ਵੱਲੋਂ ਗੁਰਦੁਆਰਾ ਗਿਆਨਸਰ ਨਿਊਯਾਰਕ ਵਿਖੇ ਸਮੂਹ ਸੰਗਤਾਂ ਦੇ ਵੱਲੋਂ ਬੜੇ ਉਤਸ਼ਾਹ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਪਾਠ ਦੇ ਭੋਗ ਦੇ ਉਪਰੰਤ ਇਲਾਹੀ ਗੁਰਬਾਣੀ ਕੀਰਤਨ ਕੀਤਾ ਗਿਆ। ਰਾਗੀ ਢਾਡੀਆਂ ਦੇ ਵੱਲੋਂ ਸੰਗਤ ਨੂੰ ਇਤਿਹਾਸ ਦੇ ਨਾਲ ਜੋੜਦੇ ਹੋਏ ਸਿੱਖ ਇਤਿਹਾਸ ਸਰਵਣ ਕਰਵਾਇਆ ਗਿਆ। ਸਮੂਹ ਸੰਗਤਾਂ ਨੇ ਹਾਜ਼ਰੀਆਂ ਲਗਵਾ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਇਸ ਮੌਕੇ ਭਾਂਤ ਭਾਂਤ ਦੇ ਗੁਰੂ ਕੇ ਅਤੁੱਟ ਲੰਗਰ ਵੀ ਵਰਤਾਏ ਗਏ ਨੇ। ਇਸ ਮਹਾਨ ਦਿਹਾੜੇ ਦੌਰਾਨ ਸੰਗਤਾਂ ਨੇ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਗੁਰੂ ਘਰ ਦੀਆਂ ਖੁਸ਼ੀਆਂ ਨੂੰ ਵੀ ਮਾਣਿਆ। ਆਓ ਦੇਖਦੇ ਹਾਂ ਇਸ ਮਹਾਨ ਸਮਾਗਮ ਦੀਆਂ ਕੁਝ ਖਾਸ ਝਲਕਾਂ।
ਲੈ ਲਾਵੋ ਮਸਤਕ ਲੈ ਮਸਤਕ ਲੈ ਲਾਵੋ, ਮਸਤਕ ਲੈ ਤੁਮਾਰੇ ਕੀ ਪਾਵੋ ਤੂਰਾ, ਦਾਸ ਤੁਮਾਰੇ ਪਾਵੋ ਤੂਰਾ, ਮਸਤਕ ਲੈ ਲੈ ਲਾਵੋ। ਹਰ ਕੀਰਤਨ ਗੁਣ ਗਾਵੋ, ਹਰ ਕੀਰਤਨ ਗੁਣ ਗਾਵੋ। ਕਿਰਪਾ ਨਿਧ ਵਸੋ ਹਿਰਦੈ ਹਰ ਨੀਤ, ਕਿਰਪਾ ਨਿਧ ਕਰੋ ਪਰਗਾਸਾ। ਲਾਗੈ ਪ੍ਰਭ ਸੰਗ ਪ੍ਰੀਤ, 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 ਲਾਗੈ ਪ੍ਰਭ। ਕਤਹੂੰ ਤਾਵੋ ਆਣ ਨਾ ਕਤਹੂੰ ਤਾਵੋ, ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਨ ਹੋਏ ਰਹੀਐ, ਸਗਲ ਰੇਨ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾਂ ਪ੍ਰਭ ਆਪਣਾ ਲਹੀਐ, ਤਾਂ ਪ੍ਰਭ ਆਪਣਾ ਲਹੀਐ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਤੈਸੀ ਬੁੱਧ ਕਰੋ ਪਰਗਾਸਾ, ਤੈਸੀ ਬੁੱਧ ਕਰੋ ਪਰਗਾਸਾ। ਲਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਹੋਈ ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜ jassa singh ramgarhia ਦਾ ਜਨਮ ਦਿਹਾੜਾ, ਤਿੰਨ ਸੌ ਦੂਜਾ ਜਨਮ ਦਿਹਾੜਾ ਗੁਰਦੁਆਰਾ ਗਿਆਨਸਰ ਦੇ ਵਿੱਚ ਸਮੂਹ ਸੰਗਤਾਂ ਰਲ ਮਿਲ ਕੇ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ। ਸਾਰੇ ਸੰਗਤਾਂ ਰਲ ਮਿਲ ਕੇ ਸਵੇਰੇ ਗੁਰੂ ਮਹਾਰਾਜ ਦੇ ਪਾਠ ਦੇ ਭੋਗ ਪਾਏ ਗਏ, ਉਪਰੰਤ ਰਾਗੀ ਜਥੇ, ਬੱਚਿਆਂ ਦੇ ਕੀਰਤਨ, ਸੇਵਾ ਚੱਲ ਰਹੀ ਸਟਾਲਾਂ ਦੀ, ਰਸ ਦੀ ਸੇਵਾ, ਜਲੇਬੀਆਂ ਦੇ ਲੰਗਰ, ਸਾਰੇ ਵੱਧ ਚੜ੍ਹ ਕੇ ਜਿਹੜੇ ਆ ਸੰਗਤਾਂ ਸੇਵਾ ਕਰ ਰਹੀਆਂ। ਹੁੰਮ ਹੁਮਾ ਕੇ ਬਾਹਰੋਂ ਪੁੱਜੀਆਂ ਸੰਗਤਾਂ, ਸਾਰਿਆਂ ਦਾ ਗੁਰਦੁਆਰਾ ਗਿਆਨਸਰ ਦੀ ਸਮੁੱਚੀ ਸੰਗਤ ਵੱਲੋਂ ਲੱਖ ਲੱਖ ਧੰਨਵਾਦ। ਪ੍ਰਮਾਤਮਾ ਕਰੇ ਇਸੇ ਤਰ੍ਹਾਂ ਆਪਾਂ ਜੁੜ ਮਿਲ ਕੇ ਸਾਰੇ ਵੱਧ ਚੜ੍ਹ ਕੇ ਆਪਣੇ ਯੋਧਿਆਂ ਦੇ, ਆਪਣੇ ਗੁਰੂਆਂ ਦੇ ਇਸੇ ਤਰ੍ਹਾਂ ਦਿਨ ਮਨਾਉਂਦੇ ਰਹੀਏ ਤੇ ਇਸੇ ਤਰ੍ਹਾਂ ਸਦਾ ਆਪਣੀ ਕੌਮ ਜਿਹੜੀ ਆ ਉਹਨਾਂ ਦੇ ਪਾਏ ਪੂਰਨ ਤੇ ਚੱਲ ਕੇ ਅੱਗੇ ਵਧਦੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਕੌਮ ਤੇ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਅੱਜ ਦਾ ਪਵਿੱਤਰ ਦਿਹਾੜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਕੌਮ ਦੇ ਜਰਨੈਲ, ਜਿਨ੍ਹਾਂ ਨੇ ਸਿੱਖ ਕੌਮ ਦੀ, ਗੁਰੂ ਘਰ ਦੀ, ਗੁਰੂ ਰਾਮਦਾਸ ਦੀ ਸ- ਸ- ਸੇਵਾ ਕਰਕੇ ਤੇ ਰਾਮ ਅ, ਸ- ਅ, ਦੀ ਅ, ਉ- ਉਪਾਧਨਾ ਕਰਕੇ ਤੇ ਰਾਮਗੜ੍ਹੀਆ ਦੀ ਉਪਾਧੀ ਲਈ। ਸਾਨੂੰ ਇਹਨਾਂ ਮਹਾਨ ਯੋਧਿਆਂ ਉੱਤੇ jassa singh ahluwalia ਜੀ, jassa singh ramgarhia ਜੀ, ਇਹਨਾਂ ਨੇ ਜੋ ਕੌਮ ਦੇ ਵਿੱਚ ਸਿੱਖ ਸਰੂਪ ਦੇ ਵਿੱਚ ਇਹਨਾਂ ਨੇ ਪਤਵੰਤ ਆਪਣਾ ਹਿੱਸਾ ਪਾਇਆ ਹੈ, ਇਹ ਅ- ਅਕਹਿ ਤੇ ਅਥਾਹ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੀ ਸਿੱਖ ਕੌਮ ਨੂੰ, ਸਾਰੇ ਸ- ਅ, ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਯੋਧਿਆਂ ਦੇ ਦਿਨ ਇੱਦਾਂ ਹੀ ਆਪਾਂ ਮਨਾਉਂਦੇ ਰਹੀਏ ਔਰ ਉਹਨਾਂ ਦੇ ਪਾਏ ਪੂਰਨਿਆਂ ਉੱਤੇ ਅਮਲ ਕਰੀਏ ਤੇ ਸਿੱਖ ਕੌਮ ਦੀ ਆਪਣੇ ਅ- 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 ਅਗਵਾਈ ਹੋਵੇ ਤੇ ਕੌਮ ਜਲਦੀ ਜਲਦੀ ਤੋਂ ਛੇਤੀ ਛੇਤੀ ਆਜ਼ਾਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪੂਰਨ ਜਗਤ ਦੇ ਨਾਨਕ ਨਾਮ ਲੈਂਦੀ ਸਿੱਖ ਕੌਮ ਦੇ ਯੋਧਿਆਂ ਦੇ ਜੋ ਵੀ ਦਿਨ ਦਿਹਾੜੇ ਅਸੀਂ ਮਨਾਉਂਦੇ ਆ, ਉਸੇ ਵਾਸਤੇ ਪੂਰੀ ਸਿੱਖ ਕੌਮ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਜ ਗੁਰਦੁਆਰਾ ਗਿਆਨਸਰ ਵਿਖੇ ਸਰਦਾਰ jassa singh ramgarhia ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਸਾਡਾ ਗਾਂਹ ਤੋਂ ਵੀ ਉਪਰਾਲੇ ਹੋਣਗੇ ਵੀ ਹੋਰ ਸਿੱਖ ਕੌਮ ਦੇ ਯੋਧਿਆਂ ਦੇ ਇਸੇ ਤਰ੍ਹਾਂ ਅਸੀਂ ਜਨਮ ਦਿਹਾੜੇ ਤੇ ਦਿਨ ਮਨਾਈਏ ਤੇ ਮਨਾਉਂਦੇ ਰਹਾਂਗੇ। ਇਹਦੇ ਨਾਲ ਹੀ ਪੂਰੀ ਕੌਮ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਜੱਸਾ ਸਿੰਘ ਦਾ ਜਨਮ ਦਿਹਾੜਾ ਅੱਜ ਰਾਮਗੜ੍ਹੀਆ ਸਿੱਖ ਸੁਸਾਇਟੀ ਵਿੱਚ ਮਨਾ ਰਹੀਆਂ ਸਾਰੇ ਜਿੰਨੇ ਮੇਰੇ ਵੀਰ ਭੈਣ ਭਰਾ ਰਲ ਮਿਲ ਕੇ, ਜਿੰਨੇ ਵੀ ਸਿੱਖ ਕੌਮ ਦੇ ਆਪਣੇ ਸ਼ਰਧਾਲੂ ਆ ਮਹਾਰਾਜ ਤੋਂ ਮੰਨਣ ਵਾਲੇ, ਗੁਰੂ ਪਿਆਰਿਓ, ਇਸ ਤਰ੍ਹਾਂ ਹੀ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾਇਆ ਕਰਨ ਔਰ ਉੱਥੇ ਜਾ ਕੇ ਰਾਮਗੜ੍ਹੀਆਂ ਦੇ ਬੁੰਗੇ ਵਿੱਚ ਜਾ ਕੇ ਉੱਥੇ ਵੇਖਣ ਜਿਹੜੀ ਜ਼ੁਲਮ ਦੀ ਜੜ ਪੁੱਟੀ ਸੀ, ਉੱਥੇ ਸੈੱਲ ਜਿਹੜੀ ਉਹ ਮਹਾਰਾਜ jassa singh ramgarhia ਹੁਣਾਂ ਨੇ ਲਿਆਣ ਕੇ ਰੱਖੀ ਆ। ਆਉਣ ਵਾਲੀ ਪੀੜ੍ਹੀ ਨੂੰ ਆਪਾਂ ਉੱਥੇ ਵਿਖਾਇਆ ਕਰੋ। ਹਰਿਮੰਦਰ ਸਾਹਿਬ ਜਾਓ, ਮੱਥਾ ਟੇਕੋ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਨਾਲੇ ਉੱਥੇ ਆਪਣੇ ਗੁਰੂਆਂ ਦੇ, ਆਪਣੇ ਵੱਡਿਆਂ ਦੇ, ਮਹਾਰਾਜਾ jassa singh ahluwalia, jassa singh ramgarhia, ਉਹਨਾਂ ਦੀ ਬਹਾਦਰੀ ਦੇ ਉੱਥੇ ਆਪਾਂ ਵਿਖਾਓ ਬੱਚਿਆਂ ਨੂੰ, ਗਾਂਹ ਆਉਣ ਵਾਲੀ ਪੀੜ੍ਹੀ ਨੂੰ, ਨਵਾਂ ਨੂੰ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ jassa singh ramgarhia ਜੀ ਦੇ ਜਨਮ ਦਿਨ ਦੀਆਂ ਸਮੂਹ ਸਿੱਖ ਜਗਤ ਨੂੰ, ਸਮੂਹ ਲੋਕਾਈ ਨੂੰ ਲੱਖ ਲੱਖ ਵਧਾਈਆਂ। ਗੁਰਦੁਆਰਾ ਗਿਆਨਸਰ ਵਿਖੇ ਰਾਮ ਸਿੱਖ ਸੁਸਾਇਟੀ ਗੁਰਦੁਆਰਾ ਵਿਖੇ ਅੱਜ jassa singh ramgarhia ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਉਤਸ਼ਾਹ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੇ ਕਿਰਪਾ ਰੱਖੇ, ਯੋਧਿਆਂ ਦੇ ਦਿਨ ਮਨਾਉਂਦੇ ਰਹੀਏ, ਸਾਨੂੰ ਹਿੰਮਤ ਬਖਸ਼ੇ, ਸੋਝੀ ਬਖਸ਼ੇ, ਸਮੱਤ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਿੱਖ ਕੌਮ ਦੇ ਮਹਾਨ ਸੂਰਵੀਰ ਯੋਧੇ ਮਹਾਰਾਜਾ jassa singh ramgarhia ਦਾ ਜੋ ਕਿ ਜਨਮ ਦਿਨ ਗੁਰੂ ਘਰ ਗਿਆਨਸਰ ਵਿਖੇ ਰਾਮਗੜ੍ਹੀਆ ਸਿੱਖ ਸੁਸਾਇਟੀ ਵਿਖੇ ਮ- ਮਨਾਇਆ ਜਾ ਰਿਹਾ ਹੈ। ਇਸ ਵਾਸਤੇ ਪਹੁੰਚੀਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ, ਜਿਨ੍ਹਾਂ ਨੇ ਵੀ ਸੰਗ ਸੇਵਾ ਵਿੱਚ ਹਿੱਸਾ ਪਾਇਆ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਉਮੀਦ ਰੱਖਦੇ ਹਾਂ ਕਿ ਜਿਸ ਤਰ੍ਹਾਂ ਸੰਗਤ ਨੇ ਸਾਨੂੰ ਆਪਣਾ ਸਹਿਯੋਗ ਦਿੱਤਾ ਹੈ, ਆਇੰਦਾ ਵੀ ਇਸ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣਗੇ। ਦੂਰੋਂ ਨਾੜੇ ਨੇੜਿਓਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।